ਜਪਜੀ ਪਲਾਂਟਸ ਨੂੰ ਬਹੁਤ ਪਿਆਰ ਕਰਦੀ ਆ, ਇਹ ਵੀ ਪਲਾਂਟਸ ਲਵਰ ਹੈ ਜੀ। ਇਸ ਪਲਾਂਟ ਬਾਰੇ, ਹਨੇਰੀ ਚੱਲਣ ਕਰਕੇ ਇਹ ਪਲਾਂਟ ਨਾ ਟੁੱਟ ਗਿਆ, ਤੁਪਕਾ ਤੁਪਕਾ ਗਿਰਦਾ ਸੀ। ਹੁਣ ਜ਼ੋਰ ਲਗਾ ਕੇ ਉਧਰ ਨੂੰ ਬੰਦ ਕਰੋ ਨਾ। ਦੁਪਹਿਰੇ ਜੇ ਮਤਲਬ 2-3 ਵਜੇ ਵਧੀਆ ਲੱਗਦਾ ਛੱਤ ਤੇ ਬੈਠਣਾ। ਤੇ ਥੈਲੇ ਦੇ ਵਿੱਚ ਹੀ ਟਮਾਟਰ ਲੱਗਿਆ ਹੋਇਆ, ਆਹ ਥੈਲੇ 'ਚ ਲੱਗਿਆ ਹੋਇਆ, ਇਹ ਇਹਨੂੰ ਸਪੋਰਟ ਦਿੱਤੀ ਹੋਈ ਆ। ਤੇ ਇਹਨਾਂ 'ਚ ਆਹ ਦੇਖੋ ਖਾਦ ਤਿਆਰ ਕੀਤੀ ਸੀ ਜਿਹੜੇ ਪੁੱਤ, ਜਿੱਦਾਂ ਦੀ ਵਿਆਹਾਂ 'ਚ ਸਬਜ਼ੀ ਬਣਦੀ ਆ ਉਦਾਂ ਦਾ ਟੇਸਟ ਬਣਦਾ, ਤੇ ਦੇਖਣ ਨੂੰ ਵੀ ਕਿੰਨੀ ਸੋਹਣੀ ਸਬਜ਼ੀ ਲੱਗਦੀ ਆ ਹਨਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ blog ਦੇ ਵਿੱਚ। ਅੱਜ ਹੈਗਾ ਜੀ ਸ਼ੁੱਕਰਵਾਰ 21 ਫਰਵਰੀ ਔਰ ਮੈਂ ਆਈ ਸੀ ਛੱਤ ਤੇ। ਕੱਲ ਹਨੇਰੀ ਬਹੁਤ ਸੀ ਔਰ ਜਦੋਂ ਆ ਕੇ ਦੇਖਿਆ ਤਾਂ ਮੇਰਾ ਕੋਲੀਅਸ ਪਲਾਂਟ ਟੁੱਟ ਗਿਆ। ਤੇ ਨਾਲ ਹੀ ਨਾਲ ਆਪਾਂ ਛੱਤ ਤੇ ਦੇਖਣਾ ਸੀ ਕੁਝ ਬੂਟਿਆਂ 'ਚ ਪਾਣੀ, ਬੂਟਿਆਂ 'ਚ ਪਾਣੀ ਪਾਉਣ ਦੀ ਵੀ ਜ਼ਰੂਰਤ ਹੈਗੀ ਹੈ ਜੀ। ਦੁਪਹਿਰ ਦੇ 2:30 ਵੱਜ ਗਏ। ਹਾਂਜੀ, ਆਉਣੀ ਆ ਪੁੱਤ, ਆਉਣੀ ਆ। ਜਪਜੀ ਨੇ ਪਲਾਂਟ ਲਗਾਇਆ, ਇਹਦੇ ਵਿੱਚ ਗੁਲਾਬ ਦੀਆਂ ਕੁਝ ਕੁ ਕਲੀਆਂ ਖਿਲ ਰਹੀਆਂ ਸੀ। ਇਹ ਗੁਲਾਬ ਦੀਆਂ ਕਲੀਆਂ ਇਸ ਲਈ ਇਹਦੇ ਵਿੱਚ ਨੇ ਕਿਉਂਕਿ ਮੈਂ ਕੁਝ ਕਲਮਾਂ ਤਿਆਰ ਕੀਤੀਆਂ ਨੇ ਤੇ ਕਲੀਆਂ ਜਪਜੀ ਨੇ ਸੰਭਾਲ ਕੇ ਰੱਖੀਆਂ। 2-3 ਦਿਨ ਤੋਂ ਇਹ ਕਲੀਆਂ ਫਰੈਸ਼ ਨੇ ਤੇ ਜਪਜੀ ਕਹਿੰਦੀ ਮੇਰੇ ਬੂਟੇ ਬਾਰੇ ਜਾਣਕਾਰੀ ਦਿੱਤੀ ਜਾਵੇ, ਤੇ ਮੈਂ ਕਿਹਾ ਚਲੋ ਠੀਕ ਹੈ ਪੁੱਤ, ਇਹ ਵੀ ਜ਼ਰੂਰੀ ਆ। ਇਹਦੇ ਨਾਲ ਬੱਚੇ ਨੂੰ ਵਧੀਆ ਤੇ ਚੰਗੀ ਸੋਚ ਨੂੰ ਮੋਟੀਵੇਸ਼ਨ ਮਿਲਦਾ ਹੈ ਹਨਾ, ਕਿਉਂਕਿ ਦੇਖੋ ਇਹਨੂੰ ਵੀ ਸ਼ੌਂਕ ਹੈ ਕਿ ਹਾਂ ਮੇਰੇ ਪਲਾਂਟਸ ਬਾਰੇ ਗੱਲ ਕੀਤੀ ਜਾਵੇ। ਇਹਦੇ ਵਿੱਚ ਦੁਪਹਿਰ ਖਿੜੀ ਜਪਜੀ ਨੇ ਆਪ ਲਗਾਈ ਸੀ ਆਪਣੇ ਆਪ। ਇਹ ਛੋਟੀ ਜਿਹੀ ਡੱਬੀ 'ਚ ਮਿੱਟੀ ਭਰੀ ਤੇ ਆ ਪੋਟੂਲਾਕਾ ਦੀਆਂ ਮਤਲਬ ਦੁਪਹਿਰ ਖਿੜੀ ਛੋਟੀ ਛੋਟੀਆਂ ਨੇ ਕਟਿੰਗਾਂ ਲਗਾਈਆਂ ਤੇ ਬਹੁਤ ਵਧੀਆ ਹੋ ਗਿਆ। ਤੇ ਜਪਜੀ ਨੂੰ ਬਹੁਤ ਖੁਸ਼ੀ ਹੋਈ ਕਿ ਹਾਂ ਮੇਰੀ ਵੀਡੀਓ ਸ਼ੇਅਰ ਕੀਤੀ ਜਾ ਰਹੀ ਆ। ਜਪਜੀ ਪਲਾਂਟਸ ਨੂੰ ਬਹੁਤ ਪਿਆਰ ਕਰਦੀ ਆ, ਇਹ ਵੀ ਪਲਾਂਟਸ ਲਵਰ ਹੈ ਜੀ। ਤੇ ਚਲੋ ਹੁਣ ਆਪਾਂ ਅੱਗੇ ਵਧਦੇ ਹਾਂ ਨਾ ਜੱਪੂ, ਬਾਕੀ ਕੰਮ ਕਰੀਏ। ਮੈਂ ਤਾਂ ਜੀ ਛੱਤ ਤੇ ਆਈ ਸੀ ਆ ਕੋਲੀਅਸ ਪਲਾਂਟ ਬਾਰੇ, ਹਨੇਰੀ ਚੱਲਣ ਕਰਕੇ ਇਹ ਪਲਾਂਟ ਨਾ ਟੁੱਟ ਗਿਆ। ਤੇ ਆਹ ਦੇਖੋ ਇਹਦੀ ਸਟੈਂਪ ਵੀ ਟੁੱਟ ਗਈ ਔਰ ਜਿਹਦੇ ਕਰਕੇ ਮੈਨੂੰ ਅਫਸੋਸ ਹੋਇਆ। ਇਹ ਮੈਂ ਜੁਲਾਈ ਸਤੰਬਰ ਦੇ ਵਿੱਚ ਇਹਦੀ ਕਟਿੰਗ ਲਗਾਈ ਸੀ। ਬਹੁਤ ਸੋਹਣਾ ਪਲਾਂਟ ਹੋ ਗਿਆ, ਕਿਉਂਕਿ ਪਲਾਂਟ ਇੰਨਾ ਭਾਰੀ ਹੋ ਗਿਆ ਜਿਹਦੇ ਕਰਕੇ ਹੁਣ ਟੁੱਟਣਾ ਹੀ ਸੀ। ਟਾਹਣੀ ਇਹਦੀ ਕਮਜ਼ੋਰ ਸੀ ਤੇ ਨੇਰੀ ਜ਼ਿਆਦਾ ਸੀ। ਤੇ ਚਲੋ ਬਾਕੀ ਤਾਂ ਇਹ ਬਣਿਆ ਹੋਇਆ, ਦੇਖੋ ਜੜ੍ਹਾਂ ਤਾਂ ਇਹਦੀਆਂ ਹੈਲਦੀ ਨੇ। ਦੇਖੋ ਵੈਸੇ ਬਸੰਤ ਰੁੱਤ ਚੱਲਦੀ ਆ, ਫੁੱਟੇ ਆਉਣਾ ਇਹਨੇ, ਪਰ ਫਿਰ ਵੀ ਆਪਾਂ ਚਲੋ ਕਟਿੰਗ ਇਹਦੀ ਹਰੀ ਭਰੀ ਆ। ਆ ਦੇਖੋ ਸਟੈਂਪ ਸਾਰੀ ਹਰੀ ਭਰੀ ਆ, ਤਾਂ ਇਹਨੂੰ ਲਗਾਵਾਂਗੇ। ਕੀ ਕਰਦੀ ਜੱਪੂ? ਹੇ, ਕੀ ਕਰਦੀ ਆ? ਇੱਧਰ ਨਾ ਗਾਇਜ਼ ਮੈਂ ਇੱਥੇ ਛਾਂ 'ਚ ਬੈਠੀ ਸੀ, ਉੱਥੇ ਕਬੂਤਰ ਆ ਰਹੇ ਨੇ ਦਾਣਾ ਚੁਗਣ। ਜਪਜੀ ਉਹਨਾਂ ਨੂੰ ਡਰਾ ਰਹੀ ਆ। ਜੱਪੂ ਟੂਟੀ ਚੰਗੀ ਤਰ੍ਹਾਂ ਬੰਦ ਕਰਤੀ?
ਹਾਂ, ਕਰਤੀ।
ਇੱਕ ਵਾਰ ਚੰਗੀ ਤਰ੍ਹਾਂ ਹੋਰ ਬੰਦ ਕਰੋ। ਤੁਪਕਾ ਤੁਪਕਾ ਗਿਰਦਾ ਸੀ, ਹੁਣ ਜ਼ੋਰ ਲਗਾ ਕੇ ਉਧਰ ਨੂੰ ਬੰਦ ਕਰੋ। Yes, very good. ਕਬੂਤਰ ਚਲੇ ਗਏ? ਕਿੱਧਰ ਚਲੇ ਗਏ ਕਬੂਤਰ? ਅੱਛਾ, ਚਲੇ ਗਏ।
ਇੱਧਰ।
ਠੀਕ ਹੈ, ਅਸੀਂ ਸਰਦਾਰ ਜੀ ਦਾ ਤੇ ਖੁਸ਼ੀ ਦਾ ਵੇਟ ਕਰਦੇ ਹਾਂ, ਫਿਰ ਉਹਨਾਂ ਦੇ ਆਏ ਤੇ ਬਣਾਈਏ ਚਾਹ। ਆਹ ਟਾਈਮ ਨਾ ਦੁਪਹਿਰੇ ਜੇ ਮਤਲਬ 2-3 ਵਜੇ ਵਧੀਆ ਲੱਗਦਾ ਛੱਤ ਤੇ ਬੈਠਣਾ, ਸ਼ਾਂਤੀ ਜੀ, ਪੰਛੀਆਂ ਦੀ ਆਵਾਜ਼ਾਂ ਔਰ ਜਪਜੀ ਨੂੰ ਖੇਡਣ ਨੂੰ ਪੂਰਾ ਇੱਥੇ ਸਾਰੀ ਸਹੂਲਤ ਹੈਗੀ ਆ ਨਾ ਜੱਪੂ। ਤੇ ਅਸੀਂ ਨੇ ਕੋਲੀਅਸ ਪਲਾਂਟ ਦੀ ਕਟਿੰਗ ਲਗਾ ਦਿੱਤੀ ਸੀ ਕੱਲ, ਅਸੀਂ ਲਗਾਈ ਸੀ ਕੱਲ ਪਰਸੋਂ ਗੁਲਾਬ ਦੀ ਕਟਿੰਗ, ਹਨਾ ਜੱਪੂ?
ਹਾਂ।
ਹਾਂ, ਹਾਂਜੀ ਬੋਲਦੇ ਹੁੰਦੇ ਆ। ਉਹ ਦੇਖ ਆ ਗਿਆ ਕਬੂਤਰ ਬਨੇਰੇ ਤੇ ਬੈਠਾ, ਉਹਨੂੰ ਡਰਾ ਨਾ।
ਮੰਮਾ, ਮੈਂ ਬੂਟਾ ਲੈਣ ਚੱਲੀ ਸੀ ਤਾਂ ਹੀ ਡਰਦਾ।
ਅੱਛਾ ਚੱਲ ਲਿਆਓ ਬੂਟਾ ਤਾਂ।
ਵਾਹ ਵਾਹ।
ਕਬੂਤਰ ਤੁਰ ਕੇ ਉਧਰ ਨੂੰ ਲੰਘ ਗਿਆ। ਇਹ ਵੀ ਚਲਾਕ ਆ ਕਾਡੋ ਜੀ, ਜਾਣ ਕੇ ਪੰਗੇ ਲੈਂਦੀ ਆ ਉਹਦੇ। ਬੂਟਾ ਲੈਣ ਚੱਲੀ ਆ ਉਹਦੇ। ਆ ਲੈ ਲੈ। ਅੱਛਾ, ਇਹਨੇ ਆਪਣਾ ਪੋਟੂ ਲਾਕਾ ਦੁਪਹਿਰ ਖਿੜੀ ਦਾ ਬੂਟਾ ਰੱਖਿਆ ਸੀ, ਠੀਕ ਹੈ। ਇਹ ਉੱਥੇ ਕਿਉਂ ਰੱਖਿਆ ਸੀ ਤੂੰ? ਹੈਂ ਜੱਪੂ?
ਅੰਮਾ, ਖਾਣਾ ਨਹੀਂ ਚਾਹੁੰਦੇ।
ਨਹੀਂ, ਉਹ ਬੂਟੇ ਨਹੀਂ ਖਾਂਦੇ ਹੁੰਦੇ ਪੁੱਤ।
ਕੀ ਖਾਂਦੇ ਹੁੰਦੇ?
ਉਹ ਦਾਣਾ ਖਾਂਦੇ ਹੁੰਦੇ, ਕਣਕ, ਚੌਲ, ਐਦਾਂ ਦਾ ਸਮਾਨ ਖਾਂਦੇ ਹੁੰਦੇ, ਰੋਟੀ, ਪੰਛੀ ਇਦਾਂ ਦੀਆਂ ਚੀਜ਼ਾਂ ਖਾਂਦੇ ਹੁੰਦੇ ਨੇ, ਬੂਟੇ ਨਹੀਂ ਤੁਸੀਂ ਦੇਖ ਲਿਓ, ਤੁਸੀਂ ਵੀ ਇਹੀ ਸਭ ਖਾ ਲਿਆ ਕਰੋ, ਰੋਟੀ ਵਗੈਰਾ, ਦਾਲ ਚੌਲ ਵੀ ਬਹੁਤ ਸੋਹਣੇ ਬਣਦੇ ਆ।
ਮੈਂ ਕੀ ਖਾਊਂਗੀ ਫਿਰ?
ਹੁਣ ਤੁਸੀਂ ਇੱਧਰ ਨੂੰ ਕੀ ਕਰਨ ਜਾਂਦੇ ਹੋ? ਇਹ ਮਸਤ ਗਈ ਚਿੜੀ।
ਦੇ ਦੋ ਅੱਗੇ ਤੱਕ ਤਾਂ ਚੱਲਣਾ ਹੀ ਨਹੀਂ।
ਅੱਛਾ, ਇਹ ਸਟੈਪ ਕਰਦੀ ਆ?
ਹਾਂ, ਇੱਧਰ ਉੱਧਰ।
ਅੱਛਾ ਜੀ, ਠੀਕ ਹੈ। ਉੱਧਰ ਨਾ ਜਾਓ, ਉੱਧਰ ਕੱਪੜੇ ਸੁੱਕਣੇ ਪਾਏ ਹੋਏ ਨੇ।
ਮੰਮਾ।
ਗਾਈਜ਼ ਆਪਣੇ ਕੱਪੜੇ ਦੇਖ ਲੈਣਗੇ। ਇੱਧਰ ਆ ਜਾਓ, ਕੱਪੜੇ ਸੁੱਕਣੇ ਨਹੀਂ ਦਿਖਾਉਂਦੇ ਹੁੰਦੇ, ਇੱਧਰ ਆ ਜਾਓ ਪੁੱਤ। ਚੱਲ ਠੀਕ ਹੈ, ਮੈਨੂੰ ਕੀ ਆ। ਗਾਈਜ਼, ਸਾਡੇ ਸਬਜ਼ੀਆਂ ਭਾਜੀਆਂ ਲੱਗੀਆਂ ਨੇ, ਬੈਂਗਣ, ਲਸਣ, ਧਨੀਆ, ਪਾਲਕ ਤਾਂ ਚਲੋ ਹੁਣ ਗਈ, ਪਾਲਕ ਛੱਡੀਏ, ਪਾਲਕ ਦੀ ਗੁਡਾਈ ਕਰਦੀ ਹੁਣ।
ਨਹੀਂ। ਉਈਆ।
ਤੇ ਦੇਖਦੇ ਆ, ਹਜੇ ਨਹੀਂ ਸਬਜ਼ੀਆਂ ਲਗਾਉਣੀਆਂ ਮੈਂ ਗਰਮੀ ਦੀਆਂ, ਥੋੜੇ ਦੇਰ ਰੁਕੂੰਗੀ। ਟਮਾਟਰ ਦੇਖੋ ਗਾਇਸ, ਬਹੁਤ ਸੋਹਣੇ ਹੋ ਗਏ। ਆ ਦੇਖੋ, ਇਹ ਟਮਾਟਰ ਪੱਕ ਗਿਆ, ਇਹ ਪਿਆ ਟਮਾਟਰ, ਇੱਕ ਟਮਾਟਰ ਇੱਧਰ ਹੈ, ਇੱਧਰ ਤਾਂ ਦੋ ਤਿੰਨ ਟਮਾਟਰ ਨੇ।
ਇਹ ਦੇਖੋ।
ਤੇ ਥੈਲੇ ਦੇ ਵਿੱਚ ਹੀ ਟਮਾਟਰ ਲੱਗਿਆ ਹੋਇਆ, ਆਹ ਥੈਲੇ 'ਚ ਲੱਗਿਆ ਹੋਇਆ, ਇਹ ਇਹਨੂੰ ਸਪੋਰਟ ਦਿੱਤੀ ਹੋਈ ਆ, ਕਿਉਂਕਿ ਆਹ ਕੰਧ ਸਾਡੀ ਨਹੀਂ ਨਾ, ਫਿਰ ਤਾਂ ਕਰਕੇ ਅਸੀਂ ਉਹ 'ਚ ਗਿੱਟੀਆਂ ਨਹੀਂ ਲਗਾਈਆਂ। ਤੇ ਬਾਕੀ ਜਲਦੀ ਇਹਨਾਂ ਦੀ ਸਪੋਰਟ ਦਾ ਵੀ ਹੀਲਾ ਕਰਾਂਗੇ ਕਿ ਕਿਸੇ ਚੀਜ਼ ਨਾਲ ਟਮਾਟਰ ਬੰਨੇ ਜਾਣ। ਤੇ ਬੂਟਾ ਤੁਸੀਂ ਬੂਟਾ ਦੇਖ ਲਓ, ਇੱਥੋਂ ਲੈ ਕੇ ਨਾ ਕਿੰਨਾ ਲੰਬਾ ਹੈ ਹਨਾ, ਤਾਂ ਇਹਨੂੰ ਉੱਪਰ ਨੂੰ ਬੇਲ ਦੀ ਤਰ੍ਹਾਂ ਬੰਨਣਾ ਹੀ ਠੀਕ ਰਹੂ।
ਇਹ ਸਾਡੀ ਕੰਧ ਆ। ਇਹ ਦੇਖੋ ਸਾਡੀ ਕੰਧ, ਇਹ ਦੇਖੋ ਸਾਡੀ ਕੰਧ।
ਹਾਂ ਹਾਂ ਪੁੱਤ, ਜੇ ਮੈਂ ਇਸ ਸਾਈਡ ਲਗਾਨੀ ਆ, ਇਸ ਸਾਈਡ ਨਾ ਹੁਣ ਗਰਮੀਆਂ 'ਚ ਧੁੱਪ ਬਹੁਤ ਆਊਗੀ, ਤਾਂ ਮੈਂ ਇਸ ਸਾਈਡ ਰਿਸਕ ਨਹੀਂ ਲਿਆ।
ਇੱਧਰ ਉੱਧਰ ਇੱਧਰ ਉੱਧਰ।
ਤਾਂ ਕਰਕੇ ਜੀ ਆਹ ਇੱਕ ਹੋਰ ਟਮਾਟਰ ਆਏ, ਤਾਂ ਇਹ ਤੇ ਤਾਂ ਕਾਫੀ ਟਮਾਟਰ ਲੱਗੇ, ਜਪਜੀ ਨੇ ਖੇਡਦੀ ਖੇਡਦੀ ਨੇ ਤੋੜਤੇ ਸੀ, ਇਹ ਤੇ ਤਾਂ ਦੋ ਚਾਰ ਕੁ ਰਹਿ ਗਏ ਤੇ ਕੁਝ ਕੁ ਉੱਥੇ ਲੱਗੇ ਹੋਏ ਨੇ, ਲੁਕੇ ਹੋਏ ਨੇ ਇੱਧਰ ਨੂੰ। ਤੇ ਇਸੇ ਤਰ੍ਹਾਂ ਕਈ ਬੂਟੇ ਨੇ, ਆਹ ਦੇਖੋ, ਤੇ ਆ ਅਮਰੂਦਾਂ ਦੀ ਪਨੀਰੀ ਆ ਨੀਲੇ ਜਿਹੇ ਲਿਫਾਫੇ 'ਚ। ਤੇ ਇਹਨਾਂ 'ਚ ਆ ਦੇਖੋ ਖਾਦ ਤਿਆਰ ਕੀਤੀ ਸੀ, ਜਿਹੜੇ ਰਸੋਈ 'ਚ ਫਲਾਂ ਸਬਜ਼ੀਆਂ ਦੇ ਛਿਲਕੇ ਨਿਕਲਦੇ ਨੇ ਉਹ ਤੋਂ ਖਾਦ ਤਿਆਰ ਕੀਤੀ ਸੀ। ਤੇ ਇਹਦੇ ਵਿੱਚ ਹਰੀ ਗੋਭੀ ਬਹੁਤ ਸੋਹਣੀ ਹੋਈ ਸੀ, ਬਰੋਕਲੀ, ਤੇ ਇਸੇ ਤਰ੍ਹਾਂ ਦੀ ਬਹੁਤ ਸਬਜ਼ੀਆਂ ਨੇ। ਤੇ ਅੱਜ ਮੇਥੇ ਦੀਆਂ ਰੋਟੀਆਂ ਬਣਾਈਆਂ ਸੀ। ਮੇਥੇ ਉਹ ਲੱਗੇ ਹੋਏ ਨੇ ਸਾਹਮਣੇ ਮੇਥੇ, ਇੱਧਰ ਮੇਥੀ ਦੇ ਫੁੱਲ ਆ ਗਏ। ਤੇ ਬਹੁਤ ਵਧੀਆ ਮਨ ਲੱਗਦਾ ਬੂਟਿਆਂ 'ਚ ਆ ਕੇ। ਹਾਂ, ਇਹ ਦੇਖੋ, ਇਹ ਦੇਖੋ। ਪੁੱਤ, ਕੀ ਗੱਲ ਹੋ ਗਈ? ਮੈਂ ਤਾਂ ਤੁਹਾਨੂੰ ਵੈਸੇ ਹੀ ਸਮਝਾਉਂਦੀ ਸੀ ਨਾ, ਪੌੜੀਆਂ 'ਚ ਇੱਕ ਜਗ੍ਹਾ ਖੜਦੇ ਹੁੰਦੇ ਨੇ, ਗਿਰ ਜਾਂਦੇ ਹੁੰਦੇ ਨੇ ਬੱਚੇ ਪੌੜੀਆਂ 'ਚ। ਫਿਰ ਮੈਂ ਤਾਂ ਕੁਝ ਗਲਤ ਨਹੀਂ ਕਿਹਾ, ਜਪਜੀ ਤਾਂ ਗੁੱਸਾ ਕਰ ਗਈ ਦੇਖੀ। ਚੱਲ ਮੈਨੂੰ ਦੱਸੋ ਕੀ ਹੋਇਆ, ਚੱਲ। ਓ ਮੇਰੇ ਪੁੱਤ, ਅੱਲੇ ਅੱਲੇ। ਚੱਲ ਚਾਹ ਬਣਾਈ, ਪਾਪਾ ਆਉਣ ਵਾਲੇ ਆ ਨਾ, ਪਾਪਾ ਨੂੰ ਦੱਸਾਂਗੇ ਆਪਾਂ, ਠੀਕ ਹੈ? ਆਈ ਕੀ ਦੱਸਣਾ ਪਾਪਾ ਨੂੰ? ਕੁਛ ਨਹੀਂ ਦੱਸਦੇ ਕਿ ਦੱਸਣਾ?
ਮੰਮਾ, ਕੀ ਦੱਸੂਗੇ?
ਕੀ ਦੱਸਾਂ ਪਾਪਾ ਨੂੰ? ਕੀ ਦੱਸਾਂ? ਤੁਸੀਂ ਦੱਸੋ, ਬੋਲੋ।
ਸਮੋਸੇ।
ਅੱਛਾ ਜੀ, ਇਹਨੇ ਤਾਂ ਚੀਜ਼ਾਂ ਖਾਣੀਆਂ ਨੇ। ਮੈਂ ਖੇਡੂੰਗੀ ਪੁੱਤ। ਹੈ ਪਾਪਾ ਨੇ ਡਰਾਇੰਗ ਕੀਤੀ ਆ? ਅੱਛਾ, ਮੈਂ ਖੇਡੂੰਗੀ। ਮੈਂ ਪਨੀਰ ਬਣਾ ਲਵਾਂ? ਅੱਜ ਆਪਾਂ ਗਾਇਜ਼ ਨੂੰ ਦੱਸਦੇ ਆ ਕਿ ਟਿੱਕੀ ਵਰਗਾ ਪਨੀਰ ਕਿਵੇਂ ਬਣੂਗਾ, ਹਨਾ? ਨਾ ਉਹ ਪਨੀਰ ਟੁੱਟੂਗਾ ਨਾ ਬਿਖਰੂਗਾ। ਅੱਜ ਤੁਸੀਂ ਖਾਓਗੇ ਪਨੀਰ ਵਾਲੀ ਸਬਜ਼ੀ? ਹੇ ਜਪਜੀ ਕਹਿੰਦੀ ਮੇਰੇ ਨਾਲ ਖੇਡੋ। ਦੱਸੋ ਮੈਂ ਕੰਮ ਕਰਾਂ ਖੇਡਾਂ? ਸਵੇਰ ਦੀ ਇਹਦੇ ਨਾਲ ਖੇਡਦੀ, ਹੁਣ ਸ਼ਾਮ ਦੀ ਸਬਜ਼ੀ ਦਾ ਟਾਈਮ ਹੋ ਗਿਆ। ਤੈਨੂੰ ਮੈਂ ਬਣਾ ਕੇ ਦਿੰਦੀ ਹਾਂ, ਠੀਕ ਹੈ? ਨੂਨ ਲਾ ਕੇ ਖਾਓਗੇ ਪਨੀਰ ਨੂੰ? ਨੋ ਨੋ ਨੋ। ਲਈ ਆ 1 ਕਿਲੋ ਦੁੱਧ ਲਿਆ ਜੀ ਮੱਝ ਦਾ। ਇਹ ਫਰਿੱਜ 'ਚੋਂ 1 ਘੰਟਾ ਪਹਿਲਾਂ ਕੱਢ ਕੇ ਰੱਖਤਾ ਸੀ। ਇਹਦੇ ਵਿੱਚ ਮਲਾਈ ਵੀ ਆਈ ਹੋਈ ਆ ਤੇ ਹੁਣ ਇਹਨੂੰ ਗਰਮ ਹੋਣਾ ਧਰ ਦਾਂਗੇ। ਜਦੋਂ ਦੁੱਧ ਨੂੰ ਉਬਾਲੀ ਆਣੀ ਸ਼ੁਰੂ ਹੋ ਜੇ ਤਾਂ ਇਹਦੇ ਵਿੱਚ ਸਿਰਕਾ ਪਾ ਦੇਵਾਂਗੇ, 1 ਤੋਂ 1.5 ਚਮਚਾ। ਫਿਰ ਇਹ ਫਟਣਾ ਦੁੱਧ ਆਸਾਨੀ ਨਾਲ ਸ਼ੁਰੂ ਹੋ ਜਾਊਗਾ। ਅਗਰ ਦੁੱਧ ਨਹੀਂ ਫਟ ਰਿਹਾ ਤਾਂ ਤੁਸੀਂ ਥੋੜਾ ਜਿਹਾ ਸਿਰਕਾ ਹੋਰ ਇਹਦੇ ਵਿੱਚ ਪਾ ਸਕਦੇ ਹੋ ਤੇ ਉਬਾਲੀ ਜ਼ਰੂਰ ਦਿਓ ਸਿਰਕਾ ਪਾਉਣ ਤੋਂ ਬਾਅਦ। ਤੇ ਆਹ ਦੇਖ ਸਕਦੇ ਹੋ ਪਾਣੀ ਅਲੱਗ ਹੋਣ ਲੱਗ ਗਿਆ ਤੇ ਜਿਹੜਾ ਦੁੱਧ ਦਾ ਪਨੀਰ ਬਣ ਕੇ ਤਿਆਰ ਹੋ ਗਿਆ ਜੀ। ਉਬਾਲੀਆਂ 2-4 ਹੀ ਦਵਾਂਗੇ, ਜ਼ਿਆਦਾ ਉਬਾਲੀਆਂ ਨਹੀਂ ਦੇਣੀਆਂ। ਤੇ ਆਹ ਦੇਖੋ, ਜਦੋਂ ਬਿਲਕੁਲ ਹੀ ਪਾਣੀ ਅਲੱਗ ਹੋ ਜਾਵੇ ਉਸ ਟਾਈਮ ਇਹਨੂੰ ਬੰਦ ਕਰ ਦੇਵੇ।
ਮੇਰਾ ਕਿਸੇ ਨਾਲ ਨਹੀਂ ਖੇਡਦਾ।
ਆਹ ਦੇਖੋ, ਪ੍ਰੋਪਰ ਤਰੀਕੇ ਨਾਲ ਬਣ ਕੇ ਦਹੀਂ ਤਿਆਰ ਹੋ ਗਿਆ। ਨਹੀਂ, ਪ੍ਰੋਪਰ ਤਰੀਕੇ ਨਾਲ ਪਨੀਰ ਬਣ ਕੇ ਤਿਆਰ ਹੋ ਗਿਆ ਜੀ। ਤੇ ਇਹਨੂੰ ਛਾਣ ਲਵਾਂਗੇ। ਛਾਣਨ ਲਈ ਕਦੇ ਪਲਾਸਟਿਕ ਦੀ ਪੌਣੀ ਦੀ ਵਰਤੋਂ ਨਹੀਂ ਕਰਨੀ। ਛਾਣਨ ਲਈ ਕੋਈ ਕਾਟਨ ਦਾ ਕੱਪੜਾ ਹੋਵੇ, ਸੂਤੀ ਕੱਪੜਾ, ਉਹਦੀ ਵਰਤੋਂ ਕਰਨੀ ਆ।
ਮੇਰੇ ਕੋਲ ਆ ਧੋਤਾ ਸਵਾਰਿਆ ਇੱਕ ਕੱਪੜਾ ਪਿਆ ਏ ਕਾਟਨ ਦਾ, ਤੇ ਇਹਦੀ ਵਰਤੋਂ ਕਰੂੰਗੀ।
ਤੁਹਾਨੂੰ ਨਹੀਂ ਖੇਡਣਾ, ਨਹੀਂ ਖੇਡਣਾ।
ਜਪਜੀ ਨੂੰ ਲੱਗਿਆ ਹੋਇਆ ਖੇਡਣ ਦਾ, ਤੇ ਇਹਦੇ ਨਾਲ ਖੇਡਾਂਗੇ। ਕੋਈ ਨਾ ਜੱਪੂ, ਖੇਡੂੰਗੀ, ਤੂੰ ਟੈਨਸ਼ਨ ਨਾ ਲੈ ਪੁੱਤ, ਬਸ ਆ ਥੋੜਾ ਜਿਹਾ ਰਹਿ ਗਿਆ, ਠੀਕ ਹੈ।
ਮੈਂ ਖੇਡੂੰਗੀ।
ਇੱਕ ਤਾਂ ਇਹ ਮੋਟੋ ਜ਼ਿਆਦਾ ਰੁੱਸ ਜਾਂਦੀ ਆ, ਕੋਈ ਵੀ ਕੰਮ ਹੋਵੇ ਰੁੱਸਣਾ ਇਹਦਾ ਪਹਿਲਾਂ ਹੀ ਪਿਆ ਹੁੰਦਾ। ਕੀ ਖੇਡਣਾ ਤੁਸੀਂ ਨੇ?
ਪਕੜ ਪਕੜਾਈ।
ਪਕੜ ਪਕੜਾਈ ਮੈਂ ਛੱਤ ਤੇ ਖੇਡੀ ਤਾਂ ਸੀ, ਪਹਿਲਾਂ ਵੀ ਖੇਡੀ ਆ ਤੁਹਾਡੇ ਨਾਲ।
ਨਹੀਂ, ਅਸੀਂ ਖੇਡੋ।
ਠੀਕ ਹੈ, ਮੈਂ ਖੇਡੂੰਗੀ, ਰੁਕ ਜਾ 2 ਮਿੰਟ, ਠੀਕ ਹੈ।
ਨਹੀਂ ਖੇਡਣਾ।
ਆ ਦੇਖੋ, ਰਸੋਈ 'ਚ ਵੀ ਖਿਡੌਣੇ ਲਿਆਂਦੇ ਗੁੱਡੀ ਨੇ। ਮੈਂ ਉਧਰ ਸ਼ੈਂਕ ਕੋਲ ਜਾਣਾ, ਇਹਨੇ ਮੈਡਮ ਜੀ ਨੇ ਇੱਥੇ ਬਾਲਟੀ ਖੋਲ ਕੇ ਰੱਖੀ ਹੋਈ ਆ ਭੰਡਾਰ। ਚਲੋ ਕੋਈ ਨਾ। ਤੇ ਆ ਦੇਖੋ ਇੱਥੇ ਬਗੀਰਾ ਨਾ ਆ ਲੱਕੜ ਬੱਗਾ ਇੱਥੇ ਕਿਚਨ 'ਚ ਬਿਠਾਇਆ। ਤੇ ਪਹਿਲਾਂ ਮੈਂ ਦੁੱਧ ਦਾ ਕੰਮ ਸ਼ੁਰੂ ਕਰਾਂ ਜੀ, ਜਿਹੜਾ ਹਿਸਾਬ ਰਹਿ ਗਿਆ ਪਨੀਰ ਦਾ। ਇਹ ਇਸ ਤਰ੍ਹਾਂ ਦਾ ਕੱਪੜਾ ਜੀ ਪਤਲਾ ਜਿਹਾ, ਤੇ ਇਹਦੇ ਬਹੁਤ ਵਧੀਆ ਤਰੀਕੇ ਨਾਲ ਇਹ 'ਚ ਛਾਣਿਆ ਜਾਣਾ। ਜੱਗ ਦੇ ਉੱਪਰ ਇਹਨੂੰ ਰੱਖ ਲੂੰਗੀ। ਜਿਹੜਾ ਦੁੱਧ ਫਟੇ ਦੇ ਵਿੱਚੋਂ ਪਾਣੀ ਨਿਕਲੂਗਾ, ਉਹਦੇ ਨਾਲ ਮੈਂ ਸ਼ਾਮ ਨੂੰ ਆਟਾ ਗੁੰਨੂੰਗੀ, ਤੇ ਆਟਾ ਬਹੁਤ ਮੁਲਾਇਮ ਬਣਦਾ। ਤੇ ਇਹ ਵੀ ਤੁਸੀਂ ਤਰੀਕਾ ਅਪਣਾ ਕੇ ਦੇਖਿਓ। ਪਹਿਲਾਂ ਆਪਾਂ ਉਹਨੂੰ ਪਾਣੀ ਨੂੰ ਪਨੀਰ ਵਾਲੇ ਨੂੰ ਪੁੰਨ ਲੈਂਦੇ ਆ।
ਪੌਪਕਾਰਨ ਖਾਣਾ, ਕੌਣ ਖਾਣੇ?
ਆ ਲਓ ਜੀ, ਇਹਨੂੰ ਆਪਾਂ ਥੋੜਾ ਥੋੜਾ ਕਰਕੇ ਇਹ 'ਚ ਪੁੰਨ ਲਵਾਂਗੇ।
ਕਿੰਨਾ ਨਹੀਂ ਪੌਪਕਾਰਨ ਦੇ ਦੇ ਫਿਰਦੇ।
ਹਾਂ ਹਾਂ ਪੁੱਤ, ਤੈਨੂੰ ਪੌਪਕੌਰਨ ਵੀ ਬਣਾ ਦੂੰ, ਰੁਕ ਜਾਣਾ 2 ਮਿੰਟ। ਜ਼ਿਆਦਾ ਇਹ ਮੱਝ ਦੇ ਦੁੱਧ ਦਾ ਹੀ ਪਨੀਰ ਵਧੀਆ ਬਣਦਾ ਹੈ। ਪਹਿਲਾਂ ਮੈਂ ਇਹਨੂੰ ਇਦਾਂ ਪੁੰਨ ਲਵਾਂ, ਕਿਉਂਕਿ ਇਦਾਂ ਵੀਡੀਓ ਬਣਾਉਣੀ ਤੇ ਪੁੰਨਣਾ ਮੁਸ਼ਕਿਲ ਹੋ ਰਿਹਾ। ਸਾਰੇ ਨੂੰ ਪਹਿਲਾਂ ਇਹ ਕੱਪੜੇ 'ਚ ਕੱਢ ਲਵਾਂ, ਉਧਰੋਂ ਜਪਜੀ ਨੂੰ ਵੀ ਮੈਨੇਜ ਕਰਨਾ। ਇਹ ਛੁਟਕੀ ਵੀ ਮੇਰੇ ਨਾਲ ਹੀ ਨਾਲ ਰਹਿੰਦੀ ਆ ਕੰਮ ਦਾ। ਲੋ ਸਾਰਾ ਨਿਕਲੇ ਗਿਆ, ਥੋੜਾ ਜਿਹਾ ਰਹਿ ਗਿਆ, ਇਹਨੂੰ ਚਮਚੇ ਦੀ ਮਦਦ ਨਾਲ ਕੱਢਾਂ। ਜਪਜੀ ਦੇ ਪਿਆਰੀਆਂ ਪਿਆਰੀਆਂ ਹਰਕਤਾਂ। ਆ ਲਓ ਜੀ, ਸਾਰਾ ਇਹਦੇ ਵਿੱਚ ਕੱਢ ਲਿਆ ਪਨੀਰ। ਆ ਲਓ ਜੀ, ਇਹਨੂੰ ਹੁਣ ਆਪਾਂ ਬਚਾ ਬਚਾ ਕੇ ਚੱਕ ਲਵਾਂਗੇ। ਸਾਰੇ ਕੱਪੜੇ ਨੂੰ ਇਕੱਠਾ ਕਰ ਲਵਾਂਗੇ ਚੰਗੀ ਤਰ੍ਹਾਂ। ਤੇ ਮੇਨ ਅਗਲਾ ਸਟੈਪ ਹੈਗਾ ਇਹਨੂੰ ਪਾਣੀ 'ਚ ਧੋਣਾ। ਤੇ ਇਹਨੂੰ ਆਪਾਂ ਰੱਖ ਲੈਂਦੇ ਹਾਂ ਬਚਾ ਕੇ। ਪਾਣੀ ਨੂੰ ਇੱਧਰ ਸ਼ੈਂਕ 'ਚ ਇਹਨੂੰ ਧੋ ਦੇਵਾਂਗੇ। ਇੱਕ ਤਾਂ ਇਹਦੇ ਵਿੱਚੋਂ ਜਿਹੜਾ ਸਿਰਕੇ ਦਾ ਟੇਸਟ ਆ ਉਹ ਨਿਕਲ ਜੂਗਾ, ਤੇ ਨਾਲੇ ਠੰਡਾ ਹੋ ਜੂਗਾ। ਤੇ ਇਹਨੂੰ ਇਦਾਂ ਚੰਗੀ ਤਰ੍ਹਾਂ ਧੋ ਲਿਓ ਔਰ ਇਦਾਂ ਕਰ ਕਰਕੇ ਟਾਈਟ ਕਰ ਦਿਓ, ਇਦਾਂ ਘੁਮਾ ਘੁਮਾ ਕੇ ਇਹਨੂੰ ਟਾਈਟ ਕਰ ਦਿਓ। ਥੋੜਾ ਜਿਹਾ ਗਰਮ ਵੀ ਆ।
ਇੱਦਾਂ ਇੱਦਾਂ ਦੋ ਚਾਰ ਵਾਰ ਇੱਦਾਂ ਕਰਿਓ ਤੇ ਨਾਲੇ ਤਾਂ ਧੋਤਾ ਜਾਊਗਾ, ਨਾਲੇ ਠੰਡਾ ਹੋ ਜਾਊ। ਉਧਰ ਜਪਜੀ ਹੋ ਰਹੀ ਹੈ ਮੇਰੇ ਨਾਲ ਨਾਰਾਜ਼। ਮੈਂ ਕਿਹਾ ਭਾਂਡੇ ਧੋਣ ਤੋਂ ਪਹਿਲਾਂ ਪਨੀਰ ਬਣਾ ਕੇ ਰੱਖ ਦਵਾਂ, ਟਿੱਕੀ ਜੰਮ ਜੂਗੀ ਪਨੀਰ ਦੀ।
ਕਿੱਥੇ ਵਾਲੀ ਖੇਡਣਾ?
ਤੇ ਇੱਦਾਂ ਇਹਨੂੰ ਟਾਈਟ ਰੋਲ ਕਰਕੇ ਕਿਸੇ ਕੌਲੀ ਵਗੈਰਾ 'ਚ ਰੱਖ ਦਾਂਗੇ।
ਕਿੱਥੇ ਵਾਲੀ ਖੇਡੂੰਗੀ?
ਆ ਦੇਖੋ, ਇਹਨੂੰ ਇੱਦਾਂ ਟਾਈਟ ਕੌਲੀ ਦੇ ਵਿੱਚ ਰੱਖ ਦਾਂਗੇ ਔਰ ਹੁਣ ਇਹਨੂੰ ਮੈਂ ਥੋੜੇ ਟਾਈਮ ਲਈ ਫਰਿੱਜ 'ਚ ਰੱਖ ਦੂੰਗੀ। ਇੱਦਾਂ ਫਰਿੱਜ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ 15 ਮਿੰਟ, ਅੱਧਾ ਘੰਟਾ ਰੱਖ ਦਿਓ ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਨੀ ਆ ਕਿ ਕਿੱਦਾਂ ਦੀ ਬਣਦੇ ਆ। ਤੇ ਪੀਸ ਟੁੱਟਣਗੇ ਨਹੀਂ ਇਸ ਤਰ੍ਹਾਂ, ਨਾਲੇ ਪਨੀਰ ਦੇ ਬਹੁਤ ਸੋਹਣੇ ਪੀਸ ਬਣਨਗੇ। ਪਹਿਲਾਂ ਜਾ ਕੇ ਜਪਜੀ ਦਾ ਹਾਲ ਚਾਲ ਪੁੱਛਾਂ। ਪਨੀਰ ਤਾਂ ਆਪਾਂ ਰੱਖਤਾ। ਆ ਦੇਖੋ, ਨਾਰਾਜ਼ ਹੋਈ ਸੀ, ਹੁਣ ਫੇਰ ਇੱਥੇ ਆ ਗਈ। ਕੀ ਹੋਇਆ ਤੈਨੂੰ ਛੁਟਕੀ? ਅੱਜ ਗੁੱਸਾ ਹੀ ਬਹੁਤ ਕਰਦੀ ਆ ਤੂੰ, ਹੈਂ? ਹੇ, ਹਰ ਗੱਲ ਤੇ ਨਾਰਾਜ਼ ਹੋਈ ਜਾਂਦੀ ਹੈ। ਦੱਸ ਮੈਂ ਕਿੱਧਰ ਕਿੱਧਰ ਜਾਵਾਂ? ਹੁਣ ਬੋਲਦੀ ਨਹੀਂ ਛੁਟਕੀ। ਤੁਸੀਂ ਵੀ ਮੰਮਾ ਨਾਲ ਥੋੜੀ ਜਿਹੀ ਹੈਲਪ ਕਰਾਇਆ ਕਰੋ ਪੁੱਤ। ਤੁਸੀਂ ਮੰਮਾ ਨੂੰ ਪਿਆਰ ਨਹੀਂ ਕਰਦੇ? ਦੇਖੋ, ਮੈਂ ਤੁਹਾਨੂੰ ਪਿਆਰ ਕਰਦੀ, ਮੈਂ ਤੁਹਾਡੇ ਨਾਲ ਕਿੰਨਾ ਖੇਡਦੀ ਹਾਂ ਪੁੱਤ। ਖੇਡ ਖੇਡ ਕੇ ਮੈਂ ਤਾਂ ਆਪ ਅੱਧੀ ਰਹਿ ਗਈ ਹੈ ਪੁੱਤ। ਮੈਨੂੰ ਹਰ ਕੋਈ ਕਹੂਗਾ ਤੂੰ ਪਤਲੀ ਹੋ ਗਈ, ਪਤਲੀ ਹੋ ਗਈ। ਪਤਲੇ ਤਾਂ ਚਲੋ ਇਨਸਾਨ ਕਿਵੇਂ ਨਹੀਂ ਹੋਊਗਾ, ਜਦੋਂ ਘਰ ਦੇ ਕੰਮ ਕਈ ਹੱਥੀਂ ਕਰਨੇ ਆ ਔਰ ਬੱਚਿਆਂ ਨਾਲ ਖੇਡਣਾ ਹੈ, ਤਾਂ ਫਿਰ ਆਪੇ ਪਤਲਾ ਹੋਊਗਾ ਇਨਸਾਨ। ਤੇ ਆ ਜਪਜੀ ਨਾਲ ਖੇਡਦੀ ਰਹਿਣੀ ਆ ਸਾਰਾ ਦਿਨ, ਫਿਰ ਬੂਟਿਆਂ ਤੇ ਸਬਜ਼ੀਆਂ ਬਾਰੇ, ਆਪਣੀ ਛੱਤ ਤੇ ਉਹਨਾਂ ਦੀ ਦੇਖਭਾਲ ਕਰਦੇ ਸਾਰਾ ਦਿਨ ਨਿਕਲ ਜਾਂਦਾ। ਕੁਛ ਮੈਨੂੰ ਹੱਥੀਂ ਕੱਪੜੇ ਧੋਣ ਦਾ ਸ਼ੌਂਕ ਹੈ ਤੇ ਚਲੋ ਇਦਾਂ ਕਰਦੇ ਕਰਦੇ ਆਪਣਾ ਸਾਰਾ ਦਿਨ ਵਧੀਆ ਲੰਘ ਜਾਂਦਾ, ਹਨਾ ਜੱਪੂ? ਦੇਖ ਹੁਣ ਮੋਟੋ ਨਾਰਾਜ਼ ਆ, ਚਲੋ ਮੰਨ ਜਾਣਾ ਇਹਨੇ ਥੋੜੇ ਟਾਈਮ ਤੱਕ। ਮੰਨ ਗਈ। ਛੂਣ ਛੜੀਕਾ ਖੇਡਣਾ ਸੀ ਇਹਨੇ, ਛੂਣ ਛੜੀਕਾ ਖੇਡਣਾ। ਆ ਜਾ, ਆ ਜਾ, ਆ ਜਾ, ਆ ਜਾ, ਤੈਨੂੰ ਦੇਖਾਂ। ਪਕੜ ਲਈ, ਪਕੜ ਲਈ, ਪਕੜ ਲਈ, ਪਕੜ ਲਈ ਮੋਟੋ, ਪਕੜ ਲਈ। ਫੜੋ ਇਹਨੂੰ। ਗਿਰ ਨਾ ਜਾਈਂ, ਗਿਰ ਨਾ ਜਾਈਂ ਟਿੱਡੀ, ਇਹ ਗਿਰ ਨਾ ਜਾਈਂ। ਬਸ ਬਸ, ਠੀਕ ਆ, ਠੀਕ ਹੈ ਬਈ, ਚੱਕਰ ਆਂਦਾ। ਲੈ ਹੁਣ ਫੇਰ ਰੁੱਸ ਗਈ। ਯਾਰ ਬੰਦਾ ਇੰਨਾ ਕਿੰਨਾ ਕੁ ਭੱਜ ਲੂਗਾ। ਚੱਲ ਰੁੱਕ ਕੇ ਖੇਡਦੇ ਆ। ਇਹ ਥੋੜਾ ਟਾਈਮ ਰੁੱਸੀ ਉਹ ਠੀਕ ਆ। ਆ ਗਈ, ਆ ਗਈ, ਆ ਗਈ। ਰੁੱਸ ਵੀ ਨਹੀਂ ਸਕਦੀ ਇਹ, ਰੁੱਸ ਵੀ ਨਹੀਂ ਸਕਦੀ। ਕੀ ਗੱਲ ਆ? ਹਰ ਟਾਈਮ ਭਜਾਓ, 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 ਭਜਾਓ। ਠੱਪਾ ਚੱਪਾ ਚੱਪਾ ਚੱਪਾ। ਅੱਧੇ ਘੰਟੇ ਤੋਂ ਜ਼ਿਆਦਾ ਟਾਈਮ ਹੀ ਲੱਗ ਗਿਆ ਪਨੀਰ ਨੂੰ ਫਰਿੱਜ 'ਚ ਰੱਖੇ ਨੂੰ। ਆ ਦੇਖੋ, ਵੈਸੇ ਤਾਂ ਕਿੰਨੀ ਵਧੀਆ ਟਿੱਕੀ ਬਣ ਗਈ। ਤੇ 1 ਮਿੰਟ ਜਪਜੀ। ਤੇ ਆ ਦੇਖੋ, 1 ਕਿਲੋ ਮੱਝ ਦਾ ਜਿਹੜਾ ਦੁੱਧ ਹੈ ਉਹਦੇ ਵਿੱਚੋਂ ਤਕਰੀਬਨ ਇਹੀ ਪਨੀਰ ਨਿਕਲਿਆ ਹੈ।
ਤਕਰੀਬਨ ਅੱਧੀ ਪੌਣੀ ਕੌਲੀ ਇਹ ਪਨੀਰ ਹੈ। ਤੇ ਇਹਨੂੰ ਕਟਿੰਗ ਕਰਕੇ ਦਿਖਾਉਂਦੀ ਆ ਜੀ। ਬਹੁਤ ਵਧੀਆ ਇਹਦੀ ਟਿੱਕੀ ਬਣੀ ਆ ਤੇ ਪਨੀਰ ਟੁੱਟਦਾ ਨਹੀਂ। ਆਹ ਦੇਖੋ ਕਿੰਨੀ ਵਧੀਆ ਇਹਦੀ ਟਿੱਕੀ ਬਣੀ ਆ ਤੇ ਇੱਕ ਇੱਕ ਪੀਸ ਇਹਦਾ ਬਹੁਤ ਸੋਹਣਾ ਬਣੂਗਾ। ਤੇ
ਮੱਝ ਦਾ ਦੁੱਧ ਤਾਂ ਬਹੁਤ ਸੋਹਣਾ ਹੁੰਦਾ।
ਹਾਂ ਪੁੱਤ, ਬਹੁਤ ਸੋਹਣਾ ਹੁੰਦਾ ਮੱਝ ਦਾ ਦੁੱਧ।
ਹਾਂ, ਕਿੱਥੋਂ ਲਾਇਆ?
ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਇਹਦੇ ਪਨੀਰ ਦੇ ਪੀਸ ਬਣੇ ਨੇ।
ਮੰਮਾ, ਕਿੱਥੋਂ ਲਾਇਆ?
ਘਰ ਦੇ ਵਿੱਚ ਆਸਾਨੀ ਨਾਲ ਪਨੀਰ ਇਦਾਂ ਜੰਮ ਜਾਂਦਾ। ਤੇ ਬਾਕੀ
ਮੰਮਾ, ਇਹ ਖਾਵਾਂ?
ਘਰ 'ਚ ਹੀ ਪਨੀਰ ਬਣਾਇਆ।
ਮੰਮਾ, ਇਹ ਖਾਵਾਂ?
ਔਰ ਆਹ ਕੁਝ ਕੁ ਟਮਾਟਰ ਨੇ ਜਿਹੜੇ ਗ੍ਰੇਵੀ ਦਾ ਕੰਮ ਦੇਣਗੇ, ਵੀ ਛੱਤ ਤੇ ਲੱਗੇ ਹੋਏ ਨੇ ਜੀ ਟਮਾਟਰ।
ਮੰਮਾ,
ਤੇ ਫਾਇਦਾ ਹੀ ਹੈ ਜੀ ਘਰ ਦੀਆਂ ਸਬਜ਼ੀਆਂ ਔਰ ਜਿਹੜੀ ਵੀ ਚੀਜ਼ ਆਪਾਂ ਘਰੋਂ ਬਣਾਉਣੇ ਆ।
ਖਾਵਾਂ?
ਹਾਂਜੀ, ਕੀ ਦਿਖਾਉਣਾ ਜੱਪੂ?
ਆਓ।
ਹੁਣ ਜਪਜੀ ਨੇ ਕੀ ਦਿਖਾਉਣਾ ਬਈ? ਹਾਂ ਪੁੱਤ ਦੱਸੋ। ਅੱਛਾ, ਜਪਜੀ ਨੇ ਅੱਜ ਆਪਣੇ ਟੋਏ ਸੈੱਟ ਕਰਕੇ ਰੱਖਿਆ ਬਈ। ਓਕੇ ਓਕੇ, ਠੀਕ ਹੈ ਠੀਕ ਹੈ ਪੁੱਤ।
ਮੰਮਾ, ਇਹਨੂੰ ਮੈਨੂੰ ਦੋ ਤੱਕ ਲਾਣਾ ਚਾਹੀਦਾ।
ਅੱਛਾ ਠੀਕ ਹੈ, ਇੱਕ ਮਿੰਟ ਪੁੱਤ, ਮੈਂ ਉਧਰ ਸਬਜ਼ੀ ਬਣਾ ਲਵਾਂ ਕਿਉਂਕਿ 6 ਵੱਜ ਗਏ ਪੁੱਤ, ਮੈਂ ਜਲਦੀ ਜਲਦੀ ਸਬਜ਼ੀ ਬਣਾ ਲਾਂ, ਠੀਕ ਹੈ। ਲਓ ਜੀ, ਪਨੀਰ ਸਾਡਾ ਥੋੜਾ ਜਿਹਾ ਵਾਲੀਆਂ ਖਾ ਰਿਹਾ ਤੇ ਗ੍ਰੇਵੀ ਵਾਲਾ ਬਣਾਇਆ, ਜ਼ਿਆਦਾ ਸੁੱਕਾ ਜਿਹਾ ਪਨੀਰ ਨਹੀਂ ਬਣਾਇਆ, ਥੋੜੀ ਤਰੀ ਰੱਖੀ ਆ। ਬਣ ਕੇ ਬਸ ਇਹ ਤਿਆਰ ਹੋਣ ਵਾਲਾ ਹੀ ਆ, ਥੋੜਾ ਜਿਹਾ ਹੋਰ ਪੱਕ ਜਾਵੇ।
ਮੰਮਾ, ਪਨੀਰ। ਮੰਮਾ, ਪਨੀਰ।
ਹਾਂ ਪੁੱਤ, ਬਣ ਗਈ ਆ। ਚਲੋ ਹੁਣ ਸ਼ਾਮ ਦੀ ਰੋਟੀ ਦਾ ਕਰੀਏ ਤਿਆਰੀ। ਜਪਜੀ ਆਪਣੀਆਂ ਖੇਡਾਂ 'ਚ ਮਸਤ ਹੈ। ਇਹ ਬਸ ਇੱਥੇ ਫੱਟੀ ਮੇਰੇ ਇਹਦੇ ਕੋਲ ਆ ਜਾਂਦੀ ਆ, ਫੱਟੀ ਕੋਲ, ਉੱਥੇ ਇਹਦੀ ਕੁਰਸੀ ਪਈ ਹੁੰਦੀ ਆ ਤੇ ਇੱਥੇ ਆਪਣੇ ਖਿਡੌਣੇ ਲਿਆਂਦੀ ਆ, ਆਉਂਦੀ ਜਾਂਦੀ ਗੇੜਾ ਮਾਰਦੀ ਰਹਿੰਦੀ ਆ ਰਸੋਈ ਦੇ ਵਿੱਚ। ਗਾਇਸ, ਜਪਜੀ ਨੇ ਕੁਜਲੀ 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 ਕਰਾਉਣੀ ਇਦਾਂ, ਕੁਝ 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 ਇਦਾਂ ਕਰਾਉਣਾ, ਇਦਾਂ ਇਦਾਂ ਖੇਡਣਾ ਤੇ ਮੇਰੇ ਨਾਲ ਖੇਡਣਾ। ਇਹ ਮੈਨੂੰ ਬਾਰ-ਬਾਰ ਕਹਿੰਦੀ ਆ, ਮੰਮਾ ਮੈਂ ਤੁਹਾਡੀ ਗੋਦੀ 'ਚ ਪੈਣਾ, ਮੇਰੇ ਕੁਜਲੀ ਕੁਜਲੀ ਕਰ, ਕੁਝ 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 ਇਦਾਂ ਕੁਝ ਕੁਝ ਕਰਾਂ। ਸਬਜ਼ੀ ਵਗੈਰਾ ਬਣ ਗਈ, ਆਟਾ ਗੁੰਨ ਲਿਆ, ਸਰਦਾਰ ਜੀ ਦਾ ਹੋ ਰਿਹਾ ਇੰਤਜ਼ਾਰ। ਸ਼ਾਮ ਹੋ ਗਈ ਭਾਈ ਔਰ ਖੁਸ਼ੀ ਰਾਣੀ ਵੀ ਪਧਾਰ ਆਈ, ਦੇਖੋ ਰੂਮ ਚੋਂ ਆ ਰਹੀ ਆ। ਇਹ ਵੀ ਅੱਜ ਕੱਲ ਕਹਿ ਰਹੀ ਹੈ ਮੈਨੂੰ ਡਿਸਟਰਬ ਨਾ ਕਰਿਓ, ਮੈਂ ਪੜ੍ਹਨਾ। ਬਸ ਬਸ ਖੁਸ਼ੀ, ਇੰਨੇ ਸਟਾਈਲ ਨਹੀਂ, ਕਿਉਂਕਿ ਇਹਦੇ ਵੀ ਐਗਜ਼ਾਮ ਆ ਗਏ। ਤੇ ਚਲੋ ਆ ਕੁਜਲੀ ਕੁਜਲੀ ਗਰਲ ਹਨਾ। ਆ ਵੀ ਦੇਖੋ ਇੱਕ ਟਾਈਮ ਹੁੰਦਾ ਬੱਚੇ ਨਾਲ, ਜਦੋਂ ਵੱਡੇ ਹੋ ਜਾਣਾ ਇਹਨਾਂ ਕੋਲ ਬੈਠਣ ਦਾ ਟਾਈਮ ਨਹੀਂ ਹੋਣਾ। ਹੁਣ ਇਹਦੇ ਕੁਜਲੀ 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 ਕੁਤ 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 ਕੁਤ।
ਕੁਚਲੀ ਕੁਚਲੀ ਕਰਾਣੀ ਆ ਹਨਾ। ਹੈ ਜੱਪੂ, ਕੁਚਲੀ। ਸਾਰਾ ਦਿਨ ਟੀਵੀ ਦੇ ਵਿੱਚ ਬਲੌਗ ਆਪਣਾ ਹੀ ਦੇਖਦੀ ਆ। ਸਭ ਤੋਂ ਫੇਵਰੇਟ ਜਪਜੀ ਦਾ ਬਲੌਗ ਹੈਗਾ ਕਤੂਰਿਆਂ ਵਾਲਾ। ਢਿੱਡੀ ਢੱਕ ਲਾ ਢਿੱਡੀ, ਸ਼ੇਮ ਸ਼ੇਮ ਹੋ ਜਾਂਦੀ ਆ। ਚਲੋ ਗਾਇਸ, ਰੋਟੀ ਬਣਾਵਾਂ ਇਹਦੀ, ਕੁਜਲੀ ਕੁਜਲੀ ਇਹਦੇ ਨਾਲ ਥੋੜਾ ਟਾਈਮ ਖੇਡੀਏ। ਜਪਜੀ ਦਾ ਪਾਪਾ ਆਇਆ ਨਹੀਂ, ਜਪਜੀ ਦੇ ਜਦੀ ਰੰਗ ਬਦਲ ਗਏ। ਮੈਂ ਸ਼ੱਕਰ ਘਿਓ ਰਲਾਉਣ ਲੱਗੀ, ਕਹੀ ਨਹੀਂ ਨਹੀਂ, ਪਾਪਾ ਹੀ ਸ਼ੱਕਰ ਘਿਓ ਰਲਾਊ। ਮੈਂ ਕਿਹਾ ਚੱਲ ਭਾਈ ਗੁੱਡੀ, ਮਰਜ਼ੀ ਆ ਤੇਰੀ, ਹੈਨਾ। ਟਿੱਡੀ ਜੀ ਇਹੋ ਜੀ ਆ, ਉਹ ਬੈਠੀ ਆ ਨਾਰਾਜ਼ ਹੋਈ। ਕਿੱਥੇ ਖੜੀ ਆ? ਖੜੀ ਆ, ਆ ਦੇਖ ਲੁਕਦੀ ਆ ਹੁਣ ਬਾਪ ਦੇ ਲੱਤਾਂ ਫੜ ਫੜ। ਹੁਣ ਆ ਇੱਧਰ ਗੱਲ ਕਰ, ਦੱਸ ਗਾਇਸ ਨੂੰ। ਸਵੇਰ ਦੀ ਗਾਇਸ ਤੁਹਾਨੂੰ ਪਤਾ ਨਾ, ਹਰ ਟਾਈਮ ਇਹਨਾਂ ਖੇਡਦੀ ਰਹਿਣੀ ਆ, ਨਾ ਮੈਨੂੰ ਮੂੰਹ ਨਾ ਸਿਰ, ਨਾ ਕੋਈ ਲੈਣਾ ਨਾ ਦੇਣਾ। ਆ ਮਿੰਟ ਚ ਪਿਓ ਦੀ ਬਣ ਗਈ। ਆਹ ਦੇਖ ਹੁਣ ਲੁਕਦੀ ਐ ਚਿਬੜੀ। ਆ ਹੁਣ ਇੱਧਰ ਕਰ ਗੱਲ। ਮਿੰਟੋ ਮਿੰਟ ਪਿਓ ਦੀ ਬਣ ਗਈ। ਜੱਪੂ ਆ ਨਾ। ਇਹ ਹਾਲ ਹੈ ਇਹਦਾ। ਤੇ ਪਨੀਰ ਤਾਂ ਜੀ ਬਹੁਤ ਵਧੀਆ ਬਣਿਆ। ਪਨੀਰ 'ਚ ਇੱਕ ਗੱਲ ਧਿਆਨ ਰੱਖਿਓ, ਆ ਦੇਖੋ, ਪਨੀਰ ਜਦੋਂ ਵੀ ਬਣਾਉਣਾ ਤੁਸੀਂ ਨੇ, ਇੱਕ ਤਾਂ ਇਹ 'ਚ ਪਿਆਜ਼ ਔਰ ਟਮਾਟਰ ਜ਼ਿਆਦਾ ਹੀ ਪੈਂਦੇ ਨੇ, ਜਿੰਨੇ ਪਿਆਜ਼ ਪਾਉਣੇ ਨੇ ਉਨੇ ਹੀ ਟਮਾਟਰ ਪੈ ਜਾਂਦੇ ਨੇ। ਇੱਕ ਦੋ ਸੀਕ੍ਰੇਟ ਇਹਦੇ ਇਹ ਨੇ, ਇੱਕ ਤਾਂ ਇਹਦੇ ਵਿੱਚ ਚੀਨੀ ਜ਼ਰੂਰ ਐਡ ਕਰਿਆ ਕਰੋ, 1-1.5 ਚਮਚਾ, ਤੇ ਬਾਕੀ ਇੱਕ ਇਹਦੇ ਵਿੱਚ ਮਲਾਈ, ਦੁੱਧ ਦੀ ਮਲਾਈ ਐਡ ਕਰਿਆ ਕਰੋ, ਚਾਹੇ ਬਾਅਦ ਵਿੱਚ ਸਬਜ਼ੀ ਖਾਣ ਦੇ ਟਾਈਮ ਵਰਤ ਸਕਦੇ ਹੋ ਜਾਂ ਫਿਰ ਇੱਕ ਦੋ ਉਬਾਲੀਆਂ ਦੇ ਵਿੱਚ ਮਲਾਈ ਅਖੀਰ 'ਚ ਪਾ ਸਕਦੇ ਹੋ ਸਬਜ਼ੀ 'ਚ। ਇਹਦੇ ਨਾਲ ਸਵਾਦ ਦੁੱਗਣਾ ਚੌਗਣਾ ਹੋ ਜਾਂਦਾ ਜੀ। ਜਿੱਦਾਂ ਦੀ ਵਿਆਹਾਂ 'ਚ ਸਬਜ਼ੀ ਬਣਦੀ ਹੈ, ਉਦਾਂ ਦਾ ਟੇਸਟ ਬਣਦਾ ਤੇ ਦੇਖਣ ਨੂੰ ਵੀ ਕਿੰਨੀ ਸੋਹਣੀ ਸਬਜ਼ੀ ਲੱਗਦੀ ਆ ਨਾ। ਇੱਧਰ ਨੂੰ ਚਮਕੂਗੀ, ਦੇਖਣ ਨੂੰ ਵੀ ਬਹੁਤ ਸੋਹਣੀ ਸਬਜ਼ੀ ਲੱਗਦੀ ਆ। ਤੇ ਬਾਕੀ ਹੁਣ ਖਾਈਏ ਰੋਟੀ। ਜਪਜੀ ਨਾ ਕੁਝ ਅਲੱਗ ਖਾਣ ਨੂੰ ਮੰਗਦੀ ਸੀ ਤੇ ਬਾਜ਼ਾਰੀ ਚੀਜ਼ਾਂ ਤੋਂ ਚਲੋ ਜਿੰਨਾ ਬਚਾਅ ਹੁੰਦਾ ਬੱਚੇ ਨੂੰ ਬਚਾਓ। ਫੇਰ ਨਾ ਸ਼ੱਕਰ ਇਸ ਵਾਰ ਜਿਹੜੀ ਰਾਸ਼ਨ ਚ ਲਿਆਂਦੀ ਉਹ ਬਹੁਤ ਟੇਸਟੀ ਆ ਤੇ ਦੇਸੀ ਸ਼ੱਕਰ ਆ, ਦੇਸੀ ਆ ਨਾ ਮੋਟੂ? ਦੇਸੀ ਸ਼ੱਕਰ ਲਿਆਂਦੀ ਆ ਤੇ ਸ਼ੱਕਰ ਘਿਓ ਬਹੁਤ ਵਧੀਆ ਬਣਦਾ। ਸਰਦਾਰ ਜੀ। ਹੂੰ ਹੂੰ ਹੂੰ। ਮੈਂ ਜਪਜੀ ਨੂੰ ਕਿਹਾ ਪਨੀਰ ਦੀ ਸਬਜ਼ੀ ਖਾ ਲੈ, ਇਹ ਕਹਿੰਦੀ ਸੁਬਹ ਖਾਊਂਗੀ, ਹੁਣ ਤਾਂ ਮੈਨੂੰ ਸ਼ੱਕਰ ਕੀ ਚਾਹੀਦਾ?
ਸ਼ੱਕਰ ਘਿਓ।
ਸ਼ੱਕਰ ਘਿਓ ਨਾਲ ਰੋਟੀ ਖਾਣੀ ਆ? ਅੱਛਾ ਅੱਛਾ ਅੱਛਾ, ਠੀਕ ਹੈ, ਇੰਨਾ ਗੁੱਸਾ ਇਹ ਚਮਲ ਨਾ ਜੱਪੂ। ਚਲੋ ਗਾਇਜ਼, 8:30 ਵੱਜ ਗਏ ਤੇ ਹੁਣ ਮਿਲਦੇ ਆ ਤੁਹਾਨੂੰ ਫਿਰ ਅਗਲੇ ਬਲੌਗ 'ਚ। Please like, share, comment, subscribe. Bye guys, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਸਭ ਨੂੰ ਰਾਜੀ ਖੁਸ਼ੀ ਰੱਖਣ। ਫਿਰ ਮਿਲਦੇ ਆ ਜੀ, ਬਾਏ।